ਕਰਨੀ ਹੈ, ਜਿਸ ਤਰਸਯੋਗ ਹਾਲਾਤ ਦੇ ਵਿੱਚੋਂ ਸਾਡੇ ਰਾਗੀ ਸਿੰਘ, ਸਾਡੇ ਗ੍ਰੰਥੀ ਸਿੰਘ ਲੰਘਦੇ ਪਏ ਆ, ਉਹਨਾਂ ਬਾਰੇ ਬੋਲਣਾ ਇੱਕ ਲਾਜ਼ਮੀ ਫਰਜ਼ ਬਣਦਾ, ਕਿਉਂਕਿ ਸਾਡਾ ਬਹੁਤਾ ਧਿਆਨ ਅੱਜ ਖੇਡ ਮੇਲਿਆਂ ਨੂੰ, ਛਿੰਝਾਂ ਨੂੰ ਪ੍ਰਮੋਟ ਕਰਨ ਤੇ ਲੱਗਿਆ। ਤੋਂ NRI ਭਰਾ ਸਾਡੇ ਪੰਜਾਬ ਪੈਸਾ ਭੇਜਦੇ ਆ ਤੇ 80% ਪੈਸਾ ਉਹਨਾਂ ਦਾ ਮੇਲਿਆਂ ਦੇ ਲਈ ਆ ਰਿਹਾ। ਤੇ ਜਦੋਂ ਸਾਡੇ ਘਰੇ ਔਲਾਦ ਆ ਜੇ ਨਾ, ਪ੍ਰਮਾਤਮਾ ਪੁੱਤ ਬਖਸ਼ ਦੇ, ਧੀ ਬਖਸ਼ ਦੇ, ਤੇ ਖੁਸਰਿਆਂ ਨੂੰ ਤਾਂ ਆਪਾਂ 51,000 ਦੇਣਾ ਮਨਜ਼ੂਰ ਕਰ ਲੈਂਦੇ ਆਂ, ਪਰ ਗ੍ਰੰਥੀ ਸਿੰਘ ਨੂੰ ਸਿਰਫ 100 ਰੁਪਇਆ ਦਿੰਦੇ ਆਂ ਆਪਾਂ। 3100 ਤੋਂ 5100 ਮੰਗ ਲਈਏ, ਸਾਡਾ ਲਾਲਚ ਹੋ ਗਿਆ। ਤੇ ਤੁਸੀਂ 5100 ਤੋਂ 51,000 ਤੇ 51 ਲੱਖ ਤੱਕ ਪਹੁੰਚ ਜਾਓ, ਤੁਹਾਡੀਆਂ ਮਿਹਨਤਾਂ ਹੋ ਗਈਆਂ ਨਾ। ਫੰਡਾਂ ਨੂੰ ਕੇਵਲ ਟੂਟੀਆਂ ਠੀਕ ਕਰਾ ਲਈਆਂ, ਗੁਰਦੁਆਰੇ ਵੱਡੇ ਕਰ ਲਏ, AC ਲਾ ਤੇ, ਇਨਵਰਟਰ ਲਿਆ ਤੇ, ਲੰਗਰ ਰੋਜ਼ ਪੂੜੀਆਂ ਦਾ ਲਾ ਤਾ ਨਾ। ਵੱਡੇ ਵੱਡੇ ਰਾਜਨੀਤਿਕ ਲੋਕ ਆ ਗਏ, ਧਰਮ ਦੇ ਠੇਕੇਦਾਰ ਆ ਗਏ, ਉਹਨਾਂ ਨੂੰ ਸਰੋਪੇ ਭਾਵੇਂ 20-20 ਹਜ਼ਾਰ ਦੇ ਰੋਜ਼ ਦੇ ਵੰਡ ਦੇਣ। ਜੇ ਉਹਦੇ ਘਰ 'ਚ ਕੋਈ ਮੁਸ਼ਕਲਾਤ ਆਈ ਆ, ਉਹਨੇ ਆਪਣੀ ਧੀ ਨੂੰ ਵਿਆਹੁਣਾ, ਅਸੀਂ 50,000 ਰੁਪਇਆ ਨਹੀਂ ਦੇ ਸਕਦੇ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਤੁਸੀਂ ਸੁਣਿਓ, ਥੋੜ੍ਹੀ ਵੀਡੀਓ ਲੰਬੀ ਹੋਵੇਗੀ। ਅਕਸਰ ਮੈਂ ਆਪਣੀ ਗੱਲ 1 ਮਿੰਟ ਦੇ ਵਿੱਚ ਮੁਕਾਉਣ ਦਾ ਯਤਨ ਹਰ ਵੀਡੀਓ ਵਿੱਚ ਕਰਦਾ ਹੁੰਦਾ, ਪਰ ਅੱਜ ਥੋੜ੍ਹੀ ਜਿਹੀ ਵੀਡੀਓ ਮੈਂ ਲੰਬੀ ਕਰਨੀ ਹੈ, ਕਿਉਂਕਿ ਅੱਜ ਜਿਨ੍ਹਾਂ ਬਾਰੇ ਮੈਂ ਗੱਲ ਕਰਨੀ ਹੈ, ਜਿਸ ਤਰਸਯੋਗ ਹਾਲਾਤ ਦੇ ਵਿੱਚੋਂ ਸਾਡੇ ਰਾਗੀ ਸਿੰਘ, ਸਾਡੇ ਗ੍ਰੰਥੀ ਸਿੰਘ ਲੰਘਦੇ ਪਏ ਆ, ਉਹਨਾਂ ਬਾਰੇ ਬੋਲਣਾ ਜਾਂ ਉਹਨਾਂ ਦੇ ਮਦਦ ਦੇ ਵਿੱਚ ਆਉਣਾ, ਸਪੋਰਟ ਦੇ ਵਿੱਚ ਆਉਣਾ, ਹਰ ਇੱਕ ਪੰਜਾਬੀ ਦਾ, ਹਰ ਇੱਕ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਿੱਖਾਂ ਦਾ ਇੱਕ ਲਾਜ਼ਮੀ ਫਰਜ਼ ਬਣਦਾ ਹੈ ਤੇ ਉਹਨਾਂ ਵੱਲ ਧਿਆਨ ਵੀ ਸਾਡਾ ਆਉਣਾ ਚਾਹੀਦਾ ਹੈ, ਕਿਉਂਕਿ ਸਾਡਾ ਬਹੁਤਾ ਧਿਆਨ ਅੱਜ ਖੇਡ ਮੇਲਿਆਂ ਨੂੰ, ਛਿੰਝਾਂ ਨੂੰ ਪ੍ਰਮੋਟ ਕਰਨ ਤੇ ਲੱਗਿਆ। ਆਪਾਂ ਉਹਨਾਂ ਦੇ ਨਾ ਅੱਜ ਵਿਰੋਧੀ ਆਂ ਤੇ ਨਾ ਕੱਲ੍ਹ ਵਿਰੋਧੀ ਸੀ। ਬਸ ਸਾਨੂੰ ਇਹ ਹੁੰਦਾ ਕਿ ਆਪਾਂ ਇੱਕ ਬੈਲੈਂਸ ਬਣਾ ਕੇ ਚੱਲੀਏ ਆਪਣੇ ਦਸਵੰਧ ਦਾ, ਕਿ ਜਿੱਥੇ ਆਪਾਂ ਆਪਦੇ ਸੁੱਖਾਂ ਦੇ ਲਈ, ਮਨੋਰੰਜਨ ਦੇ ਲਈ ਧਨ ਕਮਾ ਕੇ ਉਹਨੂੰ ਵਰਤਦੇ ਆਂ, ਜਾਂ ਜਿਹਦੇ ਨਾਲ ਸਾਡਾ ਜ਼ਿਆਦਾ ਲਗਾਵ ਹੁੰਦਾ ਹੈ। ਜਿਵੇਂ ਦਿਲਜੀਤ ਦੇ ਸ਼ੋਅ ਅੱਜ ਕੱਲ੍ਹ ਬੜੇ ਟ੍ਰੈਂਡਿੰਗ 'ਚ ਚੱਲ ਰਹੇ ਨੇ, ਬੜੀਆਂ ਮਹਿੰਗੀਆਂ ਟਿਕਟਾਂ ਲੈ ਕੇ ਸਾਡੇ ਪੰਜਾਬੀ ਵੇਖਣ ਜਾਂਦੇ। ਇਹ ਇੱਕ ਉਹਨਾਂ ਦਾ ਆਪਣਾ ਮੌਜ ਮੇਲਾ ਹੈ, ਕਿਉਂਕਿ ਉਹ ਮਿਹਨਤ ਕਰਦੇ ਆ, ਸਮਾਂ ਕੱਢ ਕੇ ਜ਼ਿੰਦਗੀ ਵਿੱਚ ਇੰਜੋਏ ਕਰਨਾ ਕੋਈ ਮਾੜੀ ਗੱਲ ਨਹੀਂ। ਪਰ ਜਿਹੜੀ ਗੱਲ ਕਰਨੀ ਕਿ ਜਦੋਂ NRI ਭਰਾ ਸਾਡੇ ਪੰਜਾਬ ਪੈਸਾ ਭੇਜਦੇ ਆ ਤੇ 80% ਪੈਸਾ ਉਹਨਾਂ ਦਾ ਮੇਲਿਆਂ ਦੇ ਲਈ ਆ ਰਿਹਾ। ਉਹਨਾਂ ਵਿੱਚੋਂ ਜੇ 20 ਕੁ ਪਰਸੈਂਟ ਆਪਾਂ ਗੱਲ ਕਰੀਏ ਤੇ ਉਹ ਕੋਈ ਲੋੜਵੰਦਾਂ ਲਈ ਤੇ ਜਾਂ ਧਾਰਮਿਕ ਉਹਨਾਂ ਲੋਕਾਂ ਲਈ ਆ ਰਿਹਾ ਜਿਹੜੇ ਘਰ ਦੇ ਵਿੱਚੋਂ ਮਜਬੂਰ ਨੇ ਤੇ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਕਹਿੰਦੇ ਆ ਕਿ ਜਿਹੜਾ ਗ੍ਰੰਥੀ ਹੁੰਦਾ ਹੈ, ਧਰਮ ਦਾ ਚੌਥਾ ਪੈਰ ਹੁੰਦਾ। ਜਿਵੇਂ ਮੰਜੇ ਦੇ ਚਾਰ ਪਾਵ ਹੁੰਦੇ ਆ ਤੇ ਜੇ ਇੱਕ ਪੈਰ ਟੁੱਟ ਜੇ ਤੇ ਮੰਜਾ ਡੱਠਣ ਯੋਗ ਨਹੀਂ ਰਹਿੰਦਾ। ਇਸੇ ਤਰ੍ਹਾਂ ਪਿੰਡਾਂ ਨੂੰ ਬਚਾਉਣਾ ਜਾਂ ਜਿਹੜੀ ਮਰਿਆਦਾ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਬਾਬਾ ਬੁੱਢਾ ਜੀਆਂ ਤੋਂ ਸ਼ੁਰੂ ਹੁੰਦੀ ਹੈ, ਇਹ ਜਿਹੜੀ ਪਦਵੀ ਹੈ ਨਾ, ਬਹੁਤ ਹੀ ਸਤਿਕਾਰਯੋਗ ਹੈ, ਪਰ ਅੱਜ ਮਾਇਆ ਦੀ ਹਵਸ ਦੇ ਵਿੱਚ ਲੋਕਾਂ ਨੇ, ਮਾਇਆਧਾਰੀ ਲੋਕਾਂ ਨੇ ਗੁਰਦੁਆਰਿਆਂ ਉੱਤੇ ਕਾਬਜ਼ ਹੋ ਕੇ ਆਪਣੀ ਉਹੀ ਮਾਇਆਧਾਰੀ ਜਿਹੜੀ ਬੋਲੀ ਹੈ ਨਾ, ਉਹ ਜਿਹੜੇ ਮਾੜੇ ਘਰੋਂ ਗ੍ਰੰਥੀ ਜਾਂ ਆਪਣੇ ਪਿੰਡਾਂ ਤੋਂ ਦੂਜੇ ਪਿੰਡਾਂ ਵਿੱਚ ਉੱਠ ਕੇ ਜਾ ਕੇ ਡਿਊਟੀ ਕਰਦੇ ਆ, ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਕਮੀਨਗੀ ਇਹ ਲੋਕ ਕਰਦੇ ਆ। ਬਹੁਤ ਖੜਬੇ ਬੋਲ ਬੋਲਣੇ, ਲੋੜ ਤੋਂ ਵੱਧ ਉਹਨਾਂ ਨੂੰ ਕੰਮ ਸੌਂਪਦੇ ਨੇ। ਪਹਿਲੀ ਇੱਕ ਗੱਲ ਇੱਥੇ ਮੈਂ ਹੋਰ ਕਲੀਅਰ ਕਰ ਦਿੰਨਾ, ਕਈ ਗ੍ਰੰਥੀ ਸਿੰਘ, ਰਾਗੀ ਸਿੰਘ ਜਾਂ ਕੋਈ ਵੀ ਧਾਰਮਿਕ ਸ਼੍ਰੇਣੀ ਦਾ ਬੰਦਾ ਹੈ, ਕਥਾਵਾਚਕ ਹੋਵੇ, ਪ੍ਰਚਾਰਕ ਹੋਵੇ, ਕਈ ਵਾਰੀ ਕੀ ਹੁੰਦਾ, ਉਹਨਾਂ ਦੇ ਮਾਂ-ਬਾਪ ਪਿੱਛੋਂ ਚੰਗੇ ਹੁੰਦੇ ਆ, ਸੌਖੇ ਹੁੰਦੇ, ਜ਼ਮੀਨ ਭਾਂਡਾ ਵੀ ਚੰਗਾ ਹੁੰਦਾ, ਭੈਣ ਭਰਾ ਬਾਹਰ ਵੈਲ ਸੈਟਲ ਨੇ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਸਾਡੇ ਮਨ 'ਚ ਨਾ ਦੂਜੀ ਗੱਲ ਬੜੀ ਆਉਂਦੀ ਆ। ਆਪਾਂ ਲੋਕ ਇੱਕ ਸਾਲ ਆਪਣੀ ਨੂੰਹ ਦੇ ਘਰੇ ਪੁੱਤ ਹੋ ਜੇ, ਸਾਡੇ ਘਰੇ ਅੱਗੇ ਪੋਤਾ ਆ ਜੇ, ਔਲਾਦ ਦੇ ਲਈ ਇੱਕ ਸਾਲ ਤਾਂ ਗ੍ਰੰਥੀ ਸਿੰਘ ਕੋਲ ਅਰਦਾਸਾਂ ਕਰਾਵਾਂਗੇ ਕਿ ਮਹਾਰਾਜ ਸਾਨੂੰ ਦੁੱਧ ਪੁੱਤ ਦੀ ਦਾਤ ਬਖਸ਼ੇ। ਤੇ ਜਦੋਂ ਸਾਡੇ ਘਰੇ ਔਲਾਦ ਆ ਜੇ ਨਾ, ਪ੍ਰਮਾਤਮਾ ਪੁੱਤ ਬਖਸ਼ ਦੇ, ਧੀ ਬਖਸ਼ ਦੇ, ਤੇ ਖੁਸਰਿਆਂ ਨੂੰ ਤਾਂ ਆਪਾਂ 51,000 ਦੇਣਾ ਮਨਜ਼ੂਰ ਕਰ ਲੈਂਦੇ ਆਂ, ਪਰ ਗ੍ਰੰਥੀ ਸਿੰਘ ਨੂੰ ਸਿਰਫ 100 ਰੁਪਇਆ ਦਿੰਦੇ ਆਂ ਆਪਾਂ। ਇਹ ਸਾਡੇ, ਕਿਉਂਕਿ ਸਾਨੂੰ ਖੁਸਰਿਆਂ ਦੀਆਂ ਬਦਦੁਆਵਾਂ ਤੋਂ ਵੱਧ ਡਰ ਲੱਗਦਾ, ਪਰ ਗ੍ਰੰਥੀ ਸਿੰਘ ਜਿਹੜਾ ਘੱਟੋ ਘੱਟ ਦੋ ਵੇਲੇ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਹਰ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਉਹਦੀ ਸਾਂਝੀਵਾਲਤਾ ਹੁੰਦੀ ਹੈ। ਆਪਾਂ ਉਹਨੂੰ ਜਦੋਂ ਕੁਝ ਦੇਣਾ ਹੁੰਦਾ ਤੇ ਅਸੀਂ ਪਤਾ ਕੀ ਕਹਿੰਦੇ ਆਂ? ਇਹਨਾਂ ਨੂੰ ਭੂਏ ਨਹੀਂ ਚਾੜ੍ਹਨੇ, ਇਹ ਜਿੰਨੇ ਜੋਗੇ ਹੈਗੇ ਆ, ਇਹਨਾਂ ਨੂੰ ਅਸੀਂ ਦੇ ਰਹੇ ਆਂ। ਇਹ ਵੀ ਇੱਕ ਬਹੁਤ ਜਿਹੜੀ ਤਰਸਯੋਗ ਜਾਂ ਕਹਿ ਲਓ ਕਿ ਆਪਾਂ ਜੋ ਵੀ ਅੱਜ ਕਰਦੇ ਪਏ ਆ ਨਾ, ਇਸ ਗੱਲ ਦੇ ਉੱਤੇ ਵੀ ਸੋਚਣਾ ਚਾਹੀਦਾ। ਹੁਣ ਮੈਂ ਆਪਣੀ ਗੱਲ ਤੇ ਆਵਾਂ ਕਿ ਇਹ ਅੱਜ ਵਿਸ਼ੇ ਤੇ ਕਿਉਂ ਬੋਲ ਰਿਹਾ। ਇੱਕ ਵੀਰ ਦੀ ਤੁਸੀਂ ਥੱਲੇ ਮੈਂ ਇੱਕ ਫੋਟੋ ਚਲਾਉਣੀ ਆ, ਇੱਕ ਰਾਗੀ ਸਿੰਘ ਹੈ, ਚੰਡੀਗੜ੍ਹ ਦੇ ਨੇੜੇ ਇੱਕ ਗੁਰੂ ਘਰ ਦੇ ਵਿੱਚ ਡਿਊਟੀ ਕਰਦਾ। ਇਹਦੇ ਦੱਸਣ ਦੇ ਮੁਤਾਬਕ ਇਹ ਭੱਲਿਆਂ ਦੀ ਰੇਹੜੀ, ਦਹੀਂ ਭੱਲੇ ਦੀ ਰੇਹੜੀ ਲਾਉਣ ਲਈ ਮਜਬੂਰ ਹੋਇਆ ਇਹ ਬੱਚਾ। ਕਾਹਦੇ ਲਈ? ਕਹਿੰਦਾ ਮੇਰੇ ਘਰ ਦਾ ਸਿਸਟਮ ਹੀ ਨਹੀਂ ਚੱਲਦਾ ਪਿਆ। ਕਹਿੰਦਾ ਜੇ ਅਸੀਂ ਤਿੰਨ ਸਿੰਘ ਜਥੇ 'ਚ ਆਂ ਤੇ 25,000 ਰੁਪਇਆ ਤਨਖਾਹ ਤੇ ਤੁਸੀਂ ਆਪ ਵੇਖੋ ਕਿ ਉਹ ਕਿੰਨੇ ਕਿੰਨੇ ਹੁੰਦੇ ਆ। ਤੇ 2500 ਰੁਪਇਆ ਇਹਨਾਂ ਨੇ ਪਰ ਇੱਕ ਪ੍ਰੋਗਰਾਮ ਦੀ ਭੇਟਾ ਰੱਖੀ ਕੀਰਤਨ ਦੀ, ਉਹਦੇ ਵਿੱਚੋਂ ਵੀ 900 ਰੁਪਇਆ ਕਮੇਟੀ ਕੱਟ ਲੈਂਦੀ ਆ ਤੇ 1600 ਰੁਪਇਆ ਸਾਨੂੰ ਜਿਹੜਾ ਉਹ ਬਚਦਾ। ਪੱਤਰਕਾਰ ਨੇ ਪੁੱਛਿਆ ਉਹ ਕਾਹਦਾ ਕੱਟਦੀ, ਤੇ ਫਿਰ ਉਹ ਮਜ਼ਾਕੀਆ ਤੌਰ ਤੇ ਕਹਿੰਦਾ ਇਹ ਫਿਰ GST ਲਾਉਂਦੇ ਹੋਣੇ ਸਾਨੂੰ। ਇਹ ਇੱਕ ਗੁਰੂ ਘਰ ਦਾ ਨਹੀਂ ਹੈ। ਜੇ ਸਾਡੇ ਪੰਜਾਬ 'ਚ ਲੱਖਾਂ ਗੁਰੂ ਘਰ ਨੇ ਨਾ, ਤੇ ਉਹਦੇ ਵਿੱਚੋਂ ਵੀ 90% ਗੁਰੂ ਘਰ ਆ ਕੁਝ ਕਰ ਰਹੇ ਆ। ਪਿਛਲੇ ਦਿਨੀਂ ਬਹੁਤ ਇਹੋ ਜਿਹੇ ਮੁੱਦੇ ਸਾਹਮਣੇ ਆਏ ਕਿ ਜੇ ਤੁਸੀਂ ਭੇਟਾ ਲੈਣੀ ਆ ਤੇ ਤੁਹਾਨੂੰ ਅਗਲੇ ਪੈਸੇ ਨਹੀਂ ਮਿਲਣਗੇ। ਤੁਸੀਂ ਉੱਥੇ ਕਲਿਆਣ ਰਾਗ ਪਹਿਲਾਂ ਗਾ ਕੇ ਉੱਠਣਾ ਕਿ ਉਹ ਜਿਹੜੇ ਅਗਲੇ ਪੈਸੇ ਤੁਸੀਂ ਰੱਖ ਲਓ। ਨਹੀਂ, ਜਦੋਂ ਸਾਡੇ ਬੱਚੇ ਅਸੀਂ ਕਹਿੰਦੇ ਆਂ ਅਮਰੀਕਾ ਜਾਣ, ਕੈਨੇਡਾ ਜਾਣ, ਨਿਊਜ਼ੀਲੈਂਡ ਜਾਣ, ਸਾਡੇ ਕੋਲੋਂ 10 ਕਿੱਲੇ ਨੇ, ਉਹ ਕੱਲ੍ਹ ਨੂੰ 50 ਕਿੱਲੇ ਹੋ ਜਾਣ। ਤੇ ਜਦੋਂ ਸਹਿਜ ਦੀ, ਸੰਤੋਖ ਦੀ, ਸਬਰ ਦੀ, ਦਇਆ ਦੀ, ਤਰਸ ਦੀ, ਸਾਦਗੀ ਦੀ ਗੱਲ ਆਵੇ ਤੇ ਉਦੋਂ ਗ੍ਰੰਥੀ ਸਿੰਘਾਂ ਤੇ ਭਾਂਡਾ ਸੁੱਟ ਦਿਓ, ਰਾਗੀ ਸਿੰਘਾਂ ਤੇ। ਨਹੀਂ, ਨਹੀਂ ਜੀ, ਲਾਲਚ ਨਹੀਂ ਕਰਨਾ ਚਾਹੀਦਾ। ਵੇਖੋ, ਲਾਲਚ ਨਹੀਂ ਕਰਨਾ ਚਾਹੀਦਾ। ਅੱਛਾ, ਆਪਾਂ 3100 ਤੋਂ 5100 ਮੰਗ ਲਈਏ, ਸਾਡਾ ਲਾਲਚ ਹੋ ਗਿਆ, ਤੇ ਤੁਸੀਂ 5100 ਤੋਂ 52,000 ਤੇ 52 ਲੱਖ ਤੱਕ ਪਹੁੰਚ ਜਾਓ, ਤੁਹਾਡੀਆਂ ਮਿਹਨਤਾਂ ਹੋ ਗਈਆਂ ਨਾ, ਤੁਹਾਡਾ ਸਟਰਗਲ ਹੋ ਗਿਆ। ਤੇ ਜਿਹੜੇ ਸਾਡੀ ਸ਼੍ਰੇਣੀ ਦੇ ਲੋਕ, ਇਹਨਾਂ ਵੱਲ ਕੌਣ ਧਿਆਨ ਦਊਗਾ? ਹੁਣ ਇਹ ਬੱਚਾ ਕਹਿੰਦਾ ਕਿ ਮੈਨੂੰ ਕਮੇਟੀ ਰੋਕਦੀ ਆ ਕਿ ਮੈਂ ਜਿਹੜਾ ਇਹ ਕੰਮ ਕਰਦਾ ਨਾ, ਇਹ ਕੰਮ ਨਾ ਕਰੋ। ਲੋਕ, ਸੰਗਤ ਸਾਨੂੰ ਕਹਿੰਦੀ ਆ ਕਿ ਤੁਹਾਡੇ ਗੁਰੂ ਘਰ ਦੇ ਜਿਹੜੇ ਕੀਰਤਨੀ ਆ, ਉਹ ਕਹਿੰਦਾ ਮੈਂ ਕਿਰਤ ਕਰਦਾ ਪਿਆ, ਤੁਸੀਂ ਸਾਡਾ ਘਰ-ਬਾਰ ਪੂਰਾ ਕਰੋ ਤੇ ਮੈਂ ਆਪਦੀ ਕਿਰਤ ਨਾ ਕਰਾਂ? ਜੇ ਸਾਨੂੰ ਵਾਕਈ, ਜੇ ਮੇਰਾ ਪਰਿਵਾਰ, ਮੇਰੇ ਬੱਚੇ ਵਧੀਆ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਦਵਾਈ ਦੇ ਖਰਚੇ, ਉਹਨਾਂ ਦੇ ਹੋਰ ਜਿਹੜੇ ਜ਼ਿੰਮੇਵਾਰੀਆਂ ਦੇ ਖਰਚੇ ਮੈਂ ਆਪਣੇ ਇਸ ਕੀਰਤਨ ਦੇ ਵਿੱਚੋਂ ਕਰ ਸਕਦਾ, ਤੇ ਮੈਨੂੰ ਕੀ ਲੋੜ ਪਈ ਮੈਂ ਦਹੀਂ ਭੱਲੇ ਲਾਵਾਂ? ਕਿਸੇ ਨੂੰ ਸ਼ੌਂਕ ਥੋੜ੍ਹੀ ਚੜ੍ਹਿਆ ਏ। ਪਿਛਲੇ ਦਿਨੀਂ ਕਹਿੰਦਾ ਮੇਰਾ ਪਿਤਾ ਬਿਮਾਰ ਹੋਇਆ, 1.5 ਕੁ ਲੱਖ ਸ਼ਾਇਦ ਜਾਂ ਉਸ ਤੋਂ ਵੱਧ ਕਹਿੰਦਾ ਕਿ ਉਹ ਤੇ ਖਰਚਾ ਆਇਆ। ਪੱਤਰਕਾਰ ਨੇ ਪੁੱਛਿਆ, "ਤੁਹਾਡੀ ਹੈਲਪ ਹੋਈ ਕਮੇਟੀ ਵੱਲੋਂ?" ਕਹਿੰਦਾ, ਹੈਲਪ ਤਾਂ ਦੂਰ ਦੀ ਗੱਲ ਏ, ਕਿਸੇ ਨੇ ਪਤਾ ਤੱਕ ਨਹੀਂ ਲਿਆ। ਕਹਿੰਦਾ ਮੇਰਾ ਬੱਚਾ ਬਿਮਾਰ ਹੋਇਆ ਤੇ ਉਹ ਤੇ 50,000 ਰੁਪਇਆ ਲੱਗਾ, ਕਿਸੇ ਨੇ ਖਬਰ ਤੱਕ ਨਹੀਂ ਲਈ। ਹੁਣ ਇੱਕ ਗੱਲ ਦੱਸੋ, ਗ੍ਰੰਥੀ ਸਿੰਘ ਹੋਵੇ, ਰਾਗੀ ਸਿੰਘ ਹੋਵੇ, ਮੈਂ ਫਿਰ ਵਾਰ-ਵਾਰ ਇਹ ਗੱਲਾਂ ਰਿਪੀਟ ਕਰਦਾ ਪਿਆ, ਕੋਈ ਹੋਵੇ, ਜਦੋਂ 5-7 ਸਾਲ ਜਾਂ ਉਹ ਸਾਡੇ ਗੁਰੂ ਘਰ ਬਹਿ ਹੀ ਗਿਆ ਆ ਕੇ, ਕੋਈ ਨਹੀਂ ਚਾਹੁੰਦਾ ਕਿਸੇ ਬੱਚੇ ਨਾਲ, ਕਿਸੇ ਪਰਿਵਾਰ ਦੇ ਜੀਅ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਜੇ। ਜੇ ਵਾਪਰ ਹੀ ਗਈ, ਕੀ ਪਿੰਡ ਦਾ, ਕਮੇਟੀ ਦਾ ਫਰਜ਼ ਨਹੀਂ ਬਣਦਾ ਕਿ ਯਾਰ ਇਹ ਸਾਡਾ ਗ੍ਰੰਥੀ ਸਿੰਘ ਹੈ, ਇਹਦੇ ਘਰ ਦੇ ਵਿੱਚ ਇਦਾਂ ਦੀ ਮੁਸ਼ਕਲਾਤ ਬਣੀ ਆ ਤੇ ਆ ਫੰਡ ਆਪਾਂ ਕੀ ਕਰਨਾ? ਫੰਡਾਂ ਨੂੰ ਕੇਵਲ ਟੂਟੀਆਂ ਠੀਕ ਕਰਾ ਲਈਆਂ, ਗੁਰਦੁਆਰੇ ਵੱਡੇ ਕਰ ਲਏ, ਏਸੀ ਲਾ ਤੇ, ਇਨਵੇਟਰ ਲਿਆ ਤੇ, ਲੰਗਰ ਰੋਜ਼ ਪੂੜੀਆਂ ਦਾ ਲਾ ਤਾ ਨਾ, ਵੱਡੇ ਵੱਡੇ ਰਾਜਨੀਤਿਕ ਲੋਕ ਆ ਗਏ, ਧਰਮ ਦੇ ਠੇਕੇਦਾਰ ਆ ਗਏ, ਉਹਨਾਂ ਨੂੰ ਸਰਪੋਏ ਭਾਵੇਂ 20-20 ਹਜ਼ਾਰ ਦੇ ਰੋਜ਼ ਦੇ ਵੰਡ ਦੇਣ, ਪਰ ਇੱਕ ਜਿਹੜੇ ਸਾਡੇ ਘਰ 'ਚ ਸੇਵਾਦਾਰ ਨੇ ਗੁਰੂ ਘਰ ਦੇ ਵਿੱਚ, ਭਾਵੇਂ ਕੋਈ ਦੇਗ ਤੱਗ ਬਣਾ ਰਿਹਾ, ਜੇ ਉਹਦੇ ਘਰ 'ਚ ਕੋਈ ਮੁਸ਼ਕਲਾਤ ਆਈ ਆ, ਉਹਨੇ ਆਪਣੀ ਧੀ ਨੂੰ ਵਿਆਹੁਣਾ, ਤਾਂ ਅਸੀਂ 50,000 ਰੁਪਇਆ ਨਹੀਂ ਦੇ ਸਕਦੇ? ਕੀ ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਨੇ, ਇਹ ਆਪਣੀ ਜੇਬ ਵਿੱਚੋਂ ਦੇਣਾ ਚਾਹੁੰਦੀਆਂ ਨੇ ਖਰਚਾ? ਬਿਲਕੁਲ ਨਹੀਂ, ਸੰਗਤ ਦਾ ਪੈਸਾ ਹੁੰਦਾ। ਤੇ ਜੇ ਇੱਕ ਪਿੰਡ ਦੇ ਵਿੱਚ 2000 ਸੰਗਤ ਦਾ ਜੀਅ ਹੈ ਨਾ, ਤੇ 1500 ਇਸ ਹੱਕ 'ਚ ਹੋਵੇਗਾ ਕਿ ਤੁਸੀਂ ਮਦਦ ਕਿਉਂ ਨਹੀਂ ਕਰਦੇ? ਥੋੜ੍ਹੇ ਬਹੁਤੇ ਹੋਣਗੇ ਜਿਹੜੇ ਕਹਿਣਗੇ ਨਹੀਂ ਠੀਕ ਹੈ, ਆਪਦਾ ਟੱਬਰ ਏ ਆਪ ਸਾਂਭੇ।
ਦੇਖੋ ਸਾਧ ਸੰਗਤ ਜੀ, ਅੱਜ ਸਾਡੀ ਨੌਜਵਾਨੀ, ਕਿਉਂਕਿ ਮੈਂ ਖੁਦ ਇਸ ਫੀਲਡ ਦੇ ਵਿੱਚੋਂ ਨਿਕਲਦਾ ਪਿਆ, ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਮਜਬੂਰ ਕੀਤਾ ਜਾ ਰਿਹਾ ਅੱਜ ਕਿ ਤੁਸੀਂ ਲੋਕ ਇਹ ਲਾਈਨ ਛੱਡ ਦਿਓ। ਇੱਕ ਨਗਰ ਦੇ ਵਿੱਚ ਮੈਂ ਆਪਣੀ ਤੁਹਾਨੂੰ ਗੱਲ ਸੁਣਾਨਾ, ਪਿਛਲੇ 8 ਸਾਲ ਤੋਂ ਕੀਰਤਨ ਕਰਨ ਜਾਣਿਆ। ਪਿਛਲੇ 5 ਸਾਲ ਮੈਂ ਕਦੇ ਭੇਟਾ ਨਹੀਂ ਮੰਗੀ ਤੇ ਮੈਨੂੰ ਜਿੰਨੀ ਦੇਣੀ ਮੈਂ ਰੱਖ ਲੈਣੀ। ਹੁਣ ਤੁਹਾਨੂੰ ਪਤਾ ਲੋਕਡਾਊਨ ਤੋਂ ਬਾਅਦ ਖਰਚੇ ਮਹਿੰਗਾਈਆਂ ਵਧੇ, ਤੇਲ ਦੇ ਮਹਿੰਗਾਈ ਵਧੀ, ਕਰ ਕਰਾ ਕੇ ਆਪਾਂ ਭੇਟਾ ਜਿਹੜੀ ਨਾ ਕਿਹਾ ਕਿ 4100 ਰੁਪਇਆ ਸਾਨੂੰ ਕਰ ਦਿਆ ਕਰੋ। ਤੁਸੀਂ ਪਿਛਲੇ 5-6 ਸਾਲ ਤੋਂ 3100 ਸਾਨੂੰ ਦਿੰਦੇ ਪਏ ਹੋ। 4100 ਭੇਟਾ ਦੇ ਵਿੱਚੋਂ ਗੱਡੀ ਦਾ ਖਰਚਾ ਵੀ ਨਿਕਲਣਾ। ਸਾਡੇ ਨਗਰ ਤੋਂ ਘੱਟੋ ਘੱਟ 30 ਕਿਲੋਮੀਟਰ ਉਹ ਜਾਣ ਜਾਣ ਬਣ ਜਾਂਦੇ, ਆਣ ਜਾਣ 60 ਕਿਲੋਮੀਟਰ ਲਾ ਲਓ। ਤਿੰਨ ਜਾਣਿਆਂ 'ਚ ਪੈਸੇ ਵੀ ਵੰਡੇ ਜਾਣੇ ਆ ਤੇ ਪਤਾ ਕੀ ਕਹਿੰਦੇ, ਉਹ ਫਲਾਣਾ ਰਾਗੀ ਤੇ ਲਾਲਚੀ ਬੜਾ ਹੋ ਗਿਆ ਜੀ, 4100 ਰੁਪਇਆ ਭੇਟਾ ਮੰਗਦਾ ਪਿਆ। ਦੱਸੋ, 5-6 ਸਾਲ ਜਦੋਂ ਮੈਂ ਬਿਨ ਮੰਗਿਆਂ ਭੇਟਾ ਤੇ ਕੀਰਤਨ ਕੀਤਾ, ਉਦੋਂ ਮੈਂ ਬਹੁਤ ਚੰਗਾ, ਮੇਰੀਆਂ ਪ੍ਰਧਾਨ ਨੇ ਤਾਰੀਫਾਂ ਕਰਿਆ ਕਰਨੀਆਂ, ਦੇਖੋ ਜੀ, ਇਹ ਰਾਗੀ ਸਿੰਘ ਜਿਹੜੇ ਨਾ ਭੇਟਾ ਨਹੀਂ ਮੰਗਦੇ, ਜਿੰਨੀ ਦੇ ਦਿਓ ਰੱਖ ਲੈਂਦੇ। ਤੇ ਜੇ ਰਾਗੀ ਸਿੰਘ ਨੇ 1000 8 ਸਾਲ ਬਾਅਦ ਵਧਾਤਾ, ਤੇ ਪ੍ਰਮੋਸ਼ਨਾਂ ਅਸੀਂ ਆਪਣੀਆਂ ਰਿਟਾਇਰਮੈਂਟਾਂ ਦੀਆਂ ਜਿਹੜੀਆਂ ਸਾਨੂੰ ਪੈਨਸ਼ਨਾਂ ਲੱਗੀਆਂ, ਹਰ ਅਖਬਾਰ 'ਚ ਪੜ੍ਹਨ ਦਿੰਦੇ ਆ ਕਿ ਕਦੋਂ ਹੋ ਜੇ ਸਾਡੀ, ਵੱਧ ਜਾਣ ਸਾਡੇ ਪੈਸੇ, ਸਾਡੀਆਂ ਤਨਖਾਹਾਂ ਵੱਧ ਜਾਣ, ਸਾਨੂੰ ਇੱਧਰੋਂ ਉੱਧਰੋਂ ਕਰਕੇ ਫੰਡ ਆ ਜਾਏ, ਹਨਾ। ਤੇ ਜੇ ਕੋਈ ਗ੍ਰੰਥੀ ਸਿੰਘ ਕਹਿ ਦੇ ਨਾ ਜੀ, ਮੇਰਾ ਤੁਸੀਂ ਵੇਖੋ, ਮੈਂ ਇੰਨੇ ਚਿਰ ਹੋ ਗਏ ਡਿਊਟੀ ਕਰਦਾ ਪਿਆ ਤੇ ਮੇਰੀ ਤਨਖਾਹ ਵਧਾ ਦਿਓ, ਤੇ ਪੂਰੀ ਕਮੇਟੀ ਬੈਠੇਗੀ, ਪੰਜ ਛੇ ਸੰਗਰਾਂਦਾਂ ਮੀਟਿੰਗਾਂ 'ਚ ਲੰਘ ਜਾਣੀਆਂ, ਤੇ ਜਦੋਂ ਗ੍ਰੰਥੀ ਸਿੰਘ ਦੀ ਤਨਖਾਹ ਵਧਾਉਣੀ ਹੁੰਦੀ, ਫਿਰ ਪੰਜ ਛੇ ਕੰਮ ਹੋਰ ਉੱਤੇ ਥੋਪ ਦਿੱਤੇ ਜਾਂਦੇ। ਪਿਛਲੇ ਦਿਨੀਂ ਇੱਕ ਜ਼ੋਮੈਟੋ ਵਾਲਾ ਵੀਰ ਰਾਗੀ ਸਿੰਘ ਬੜਾ ਚਰਚਾ 'ਚ ਰਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ। ਉਹਨੇ ਵੀ ਕਿਹਾ ਕਿ ਮੈਂ ਇਹ ਲਾਈਨ ਛੱਡਤੀ। ਵੇਖੋ, ਕੀਰਤਨ ਕਰਨਾ ਮਾੜਾ ਨਹੀਂ, ਗ੍ਰੰਥੀ ਹੋਣਾ ਮਾੜਾ ਨਹੀਂ, ਅੰਮ੍ਰਿਤ ਛਕਣਾ ਮਾੜਾ ਨਹੀਂ, ਬਾਣੀ ਦਾ ਪ੍ਰਚਾਰ ਕਰਨਾ ਮਾੜਾ ਨਹੀਂ। ਕੋਈ ਨਹੀਂ ਚਾਹੁੰਦਾ ਕਿ ਜਿਹਨੂੰ ਰੱਬ ਨੇ ਗੁਣ ਦਿੱਤਾ ਉਹ ਇਹ ਲਾਈਨ ਨੂੰ ਛੱਡ ਕੇ ਪਾਸੇ ਹੋ ਜੇ, ਪਰ ਉਹਨਾਂ ਦੇ ਪ੍ਰਤੀ ਰਵੱਈਆ ਮਾੜਾ ਹੈ। ਉਹਨਾਂ ਦੇ ਪ੍ਰਤੀ ਅਸੀਂ 50,000 ਦੇ ਪਕੌੜੇ ਅੱਜ ਲੋਕਾਂ ਨੂੰ ਖਵਾ ਸਕਦੇ ਹਾਂ, ਪਰ ਇੱਕ ਰਾਗੀ, ਇੱਕ ਕਥਾਵਾਚਕ ਗ੍ਰੰਥੀ ਸਿੰਘ ਨੂੰ 1100 ਭੇਟਾ ਨਹੀਂ ਆਪਾਂ ਲੋਕਲ ਬੰਦੇ ਨੂੰ ਦੇ ਸਕਦੇ। ਇੱਥੋਂ ਤੱਕ ਲੋਕ 7100 ਜੇ ਅਖੰਡ ਪਾਠ ਦੀ ਭੇਟਾ, ਉਹ ਵੀ ਕਹਿਣਗੇ, "ਬਾਬਾ ਜੀ ਘੱਟ ਕਰ ਲਓ।" ਬਾਬਾ ਜੀ ਕੌਣ ਘੱਟ ਕਰ ਲੈਣ? ਪੰਜ ਛੇ ਦੇ ਭਾਈ ਜਿਹੜੇ ਵਿਚਾਰੇ ਡਿਊਟੀਆਂ ਲਾਉਂਦੇ ਆ, ਉਹਨਾਂ ਨਾਲ ਗੱਲ ਕਰੋ। ਕਾਹਦੇ ਲਈ ਇਹ ਕੁਝ ਹੋ ਰਿਹਾ? ਸਾਧ ਸੰਗਤ, ਆਪ ਅਸੀਂ ਬਾਣੀ ਨਹੀਂ ਪੜ੍ਹਨਾ ਚਾਹੁੰਦੇ, ਅੰਮ੍ਰਿਤ ਨਹੀਂ ਛਕਣਾ ਚਾਹੁੰਦੇ, ਗੁਰੂ ਘਰ ਮੱਥਾ ਨਹੀਂ ਟੇਕਣਾ ਚਾਹੁੰਦੇ, ਤੇ ਜਿਹੜੇ ਗੁਰੂ ਘਰ ਨਾਲ ਜੁੜੇ ਆ, ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਕਿ ਯਾਰ ਜੇ ਸਾਡੇ ਘਰ 'ਚ 5-7 ਲੱਖ ਰੁਪਇਆ ਆਉਣ ਡਿਆ, ਤੇ ਜੇ ਅਸੀਂ ਦਸਵੰਧ ਵੀ ਵੇਖੀਏ ਨਾ, ਤੇ 1 ਲੱਖ ਪਿੱਛੇ 10,000 ਸਾਡਾ ਮਹੀਨੇ ਦਾ ਦਸਵੰਧ ਹੈ। ਤੇ ਜੇ ਅਸੀਂ 5 ਲੱਖ ਦਾ ਕਰੀਏ ਤੇ 50,000 ਦਸਵੰਧ ਹੋ ਗਿਆ। 50,000 ਛੱਡੋ, 5000 ਜੇ ਮਹੀਨੇ ਦਾ ਦਸਵੰਧ ਕੱਢਿਆ ਹੋਏ ਨਾ, تے 12 ਮਹੀਨਿਆਂ ਦੇ وچ 60,000 ਰੁਪਇਆ ਬਣ ਜਾਂਦਾ। ਤੇ ਜੇ ਉਹ ਦਸਵੰਧ ਆਪਾਂ ਰੱਖੀਏ ਸਾਂਭ ਕੇ, ਔਖੇ ਵੇਲੇ ਕੋਈ ਗਰੀਬ ਪਿੰਡ 'ਚ ਹੋਰ ਹੋਵੇ, ਕੋਈ ਸਾਡਾ ਰਾਗੀ ਢਾਡੀ ਗ੍ਰੰਥੀ ਸਿੰਘ ਹੋਵੇ, ਉਹਨੂੰ ਕੋਈ ਲੋੜ ਥੋੜ ਹੋਵੇ, ਬੰਦਾ ਉੱਦਾਂ ਹੀ ਕਹਿੰਦਾ, "ਆਹ ਸਾਲ ਮੈਂ ਤੇਰੇ ਬੱਚਿਆਂ ਦੀ ਫੀਸ ਦੇ ਦਿਆਂਗਾ, ਤੇਰਾ ਪਿਤਾ ਬਿਮਾਰ ਰਹਿੰਦਾ ਮੈਂ ਸੁਣਿਆ, ਲੈ 10,000 ਤੇ ਮੈਂ ਦਵਾਈਆਂ ਦਾ ਖਰਚਾ ਚੱਕ ਲੈਨਾ।" ਪਰ ਨਹੀਂ, ਅਸੀਂ ਸਾਧ ਸੰਗਤ ਜੀ ਉਹਨਾਂ ਨੂੰ ਇੰਨਾ ਟੌਰਚਰ ਕਰਦੇ ਪਏ ਆਂ, ਨੌਜਵਾਨ ਇਸ ਲਾਈਨ ਨੂੰ ਛੱਡਦੇ ਪਏ ਆ। ਅੱਜ ਸਾਡੇ ਬੱਚਿਆਂ ਨੂੰ ਜਿਹੜੇ ਨਵੇਂ ਪ੍ਰਚਾਰਕ ਉੱਠ ਰਹੇ ਆ, ਮੈਂ ਕਿੰਨਿਆਂ ਕੁ ਦੀਆਂ ਤੁਹਾਨੂੰ ਦੱਸਾਂ, ਮੇਰਾ ਖੁਦ 15 ਸਾਲ ਦਾ ਐਕਸਪੀਰੀਅੰਸ ਹੈ ਇਸ ਲਾਈਨ ਦਾ, ਜਿਹੜੇ ਬੱਚੇ ਇਸ ਲਾਈਨ ਤੋਂ ਤੋਬਾ ਕਰ ਚੁੱਕੇ ਆ। ਕਾਹਦੇ ਲਈ? ਕਿਉਂਕਿ ਜੇ ਉਹ ਕਥਾ 'ਚ ਕੁਝ ਸੱਚ ਬੋਲ ਦਿੰਦੇ ਆ ਤੇ ਜਿਹੜੇ ਕਬਰ ਪੂਜਕ ਲੋਕ ਹੁੰਦੇ ਆ, ਮੱਠਾਂ ਨੂੰ ਪੂਜਣ ਵਾਲੇ, ਜਠੇਰਿਆਂ ਨੂੰ ਪੂਜਣ ਵਾਲੇ, ਉਹ ਤੱਤੇ ਹੋ ਜਾਂਦੇ ਆ। ਜੇ ਉਹ ਕੋਈ ਉਹੋ ਜਿਹੀ ਮਾਇਆ ਦੀ ਗੱਲ ਕਰ ਦਿੰਦੇ ਆ ਤੇ ਕਹਿੰਦੇ, "ਲੈ ਬਾਬੇ ਆਪ ਤੇ ਕਮਾਉਂਦੇ ਨਹੀਂ ਤੇ ਨਾ ਸਾਨੂੰ ਕਮਾਉਣ ਦਿੰਦੇ।" ਹਰ ਗੱਲ ਦਾ ਉਲਟ ਗੱਲ ਕੱਢ ਕੇ, ਕੋਈ ਮਸਕੀਨ ਜੀ ਇਹ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ, "ਜਿਹਦੀ ਕਿਤੇ ਨਾ ਨਾ ਚੱਲੇ, ਜਿਹਨੂੰ ਘਰ 'ਚ ਵੀ ਕੋਈ ਪਾਣੀ ਦਾ ਗਲਾਸ ਨਾ ਨਾ ਪੁੱਛੇ, ਉਹ ਵੀ ਕਹਿੰਦਾ ਗ੍ਰੰਥੀ ਸਿੰਘ ਤੇ ਕਿਤੇ ਨਹੀਂ ਗਿਆ, ਇਹਨੂੰ ਤੇ ਲੰਮਾ ਪਾ ਹੀ ਲੈਣਾ ਆਪਾਂ।" ਸੋ ਧਿਆਨ ਦਿਓ, ਇਹਨਾਂ ਵੀਰਾਂ ਦੀ ਬਾਂਹ ਫੜੋ। ਸਾਡੇ ਪੰਜਾਬ 'ਚ ਹੀ ਜੇ ਗੱਲ ਕਰੀਏ, ਹਜ਼ਾਰਾਂ ਸੰਸਥਾਵਾਂ ਨੇ, ਬਹੁਤ ਵਧੀਆ ਕੰਮ ਕਰਦੀਆਂ ਪਈਆਂ ਨੇ, ਗ੍ਰੰਥੀ ਸਿੰਘਾਂ ਦੀਆਂ ਬਾਂਹਾਂ ਫੜਦੀਆਂ ਪਈਆਂ ਨੇ। ਪਰ ਸਾਡੀਆਂ ਜਿਹੜੀਆਂ ਸ਼੍ਰੋਮਣੀ ਸੰਸਥਾਵਾਂ ਸੀ ਨਾ, ਮਾਫ਼ ਕਰਿਓ, ਉਹਨਾਂ ਨੇ ਉਹ ਕਿਰਦਾਰ ਨਹੀਂ ਨਿਭਾਏ ਜਿਹੜੇ ਕਿਰਦਾਰ ਨਿਭਾਉਣੇ ਚਾਹੀਦੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਜਦੋਂ ਕੋਈ ਲੋੜ ਥੋੜ ਵਾਲਾ ਚੱਲ ਜਾਂਦਾ ਸੀ ਨਾ, ਭਾਵੇਂ ਧਰਮੀ ਹੋਵੇ, ਅਧਰਮੀ ਹੋਵੇ, ਤੇ ਉਹ ਆਪਣੇ ਖਜ਼ਾਨੇ ਚੋਂ ਸਭ ਕੁਝ ਵਾਰ ਦਿੰਦੇ ਸੀ ਕਿ ਇਹਨੂੰ ਦੇ ਦਿਓ, ਇਹਦਾ ਜੋ ਇਹਦੀ ਹੈਗੀ ਨਾ ਘਰ 'ਚ ਗਰੀਬੀ ਆ, ਕਮੀ ਆ ਕੋਈ ਆ ਗਈ, ਉਹ ਦੂਰ ਕਰੋ। ਕਾਸ਼ ਸਾਡੀਆਂ ਕਮੇਟੀਆਂ, ਕਾਸ਼ ਸਾਡੀਆਂ ਸੰਸਥਾਵਾਂ ਨੇ ਸਾਡੇ ਪਿੰਡਾਂ ਦੇ ਗ੍ਰੰਥੀ ਸਾਂਭੇ ਹੁੰਦੇ, ਰਾਗੀ, ਕਥਾਵਾਚਕ, ਪ੍ਰਚਾਰਕ ਸਾਂਭੇ ਹੁੰਦੇ, ਅੱਜ ਦੂਜਿਆਂ ਤੇ ਉਂਗਲਾਂ ਨਾ ਕਰਦੇ, ਉਹ ਫਲਾਣੇ ਇਹ ਕੁਝ ਕਰਦੇ ਸਟੇਜਾਂ ਤੇ, ਫਲਾਣਿਆਂ ਨੇ ਗਿਣਤੀ ਵਧਾ ਲਈ, ਫਲਾਣਿਆਂ ਨੇ ਇੰਨੇ ਸਾਡੇ ਲੋਕ ਤੋੜ ਲਏ। ਕਾਰਨ ਕੀ ਹੈ? ਸਾਲ 'ਚ ਇੱਕ ਵੱਡਾ ਸਮਾਗਮ ਤੁਸੀਂ ਕਿਸੇ ਰਾਗੀ ਪ੍ਰਚਾਰਕ ਨੂੰ ਬੁਲਾ ਕੇ ਤੇ ਕਰਾ ਲੋਗੇ, ਤੇ ਬਾਕੀ ਦੇ ਜਿਹੜੇ 364 ਦਿਨ ਨੇ, ਉਹ ਤੇ ਗ੍ਰੰਥੀ ਨੇ ਹੀ ਸਾਂਭਣੇ ਆ ਨਾ, ਉਹ ਤਾਂ ਕੋਈ ਲੋਕਲ ਪ੍ਰਚਾਰਕ, ਕੋਈ ਰਾਗੀ ਜਥੇ ਨੇ ਹੀ ਸਾਂਭਣੇ ਆ। ਤੇ ਜਦੋਂ ਉਹਦਾ ਘਰ-ਬਾਰ ਪੂਰਾ ਹੋਵੇਗਾ ਤੇ ਉਹ ਕਿਉਂ ਨਹੀਂ ਧਿਆਨ ਦਊਗਾ ਕਿ ਮੈਂ ਆਪਦੇ ਪਿੰਡ ਦੇ ਵਿੱਚ, ਆਪਦੇ ਇਲਾਕੇ ਵਿੱਚ ਕਲਾਸਾਂ ਲਾਵਾਂ, ਨੌਜਵਾਨਾਂ ਨੂੰ ਪ੍ਰੇਰਿਤ ਕਰਾਂ, ਨਸ਼ਿਆਂ ਤੋਂ ਉਹਨਾਂ ਨੂੰ ਛੁਡਾ ਕੇ, ਉਹ ਜਿਹੜੇ ਉਹ ਅਕਿਰਤਘਣ ਹੋ ਗਏ ਆ, ਅੰਮ੍ਰਿਤ ਦੀਆਂ ਉਹਨਾਂ ਨੂੰ ਦਾਤਾਂ ਦੇ ਕੇ ਗੁਰੂ ਨਾਲ ਜੋੜਾਂ। ਤੇ ਜਿਹਦਾ ਘਰ-ਬਾਰ ਨਾ ਨਾ ਪੂਰਾ ਹੋਏ, ਉਹਨੂੰ ਸਾਰਾ ਦਿਨ ਇਹ ਫਿਕਰ ਲੱਗਾ ਰਹਿੰਦਾ ਕਿ ਜੇ ਮੈਂ ਚੰਗੀ ਤਰ੍ਹਾਂ ਕਮਾਈ ਨਾ ਨਾ ਕੀਤੀ ਤੇ ਕੱਲ੍ਹ ਨੂੰ ਤੇ ਮੇਰਾ ਵਿਆਹ ਹੀ ਨਹੀਂ ਹੋਣਾ। ਅੱਜ ਕੱਲ੍ਹ ਤਾਂ ਚੰਗੇ ਭਲਿਆਂ ਦੇ ਨਹੀਂ ਹੁੰਦੇ।
ਫਿਰ ਦੂਜੀ ਗੱਲ, ਜੇ ਵਿਆਹ ਹੋ ਗਿਆ ਤੇ ਬੱਚੇ ਕਿਵੇਂ ਚੰਗੇ ਸਕੂਲਾਂ 'ਚ ਪੜ੍ਹਾਵਾਂਗਾ? ਜੇ ਅਸੀਂ ਚਾਹੁੰਦੇ ਆਂ ਨਾ ਸਾਡੇ ਕੋਲ ਗੱਡੀ ਹੋਵੇ, ਤੇ ਜਿਹੜੇ ਸਾਡੀ ਲਾਈਨ ਵਾਲੇ ਆ ਉਹ ਵੀ ਚਾਹੁੰਦੇ ਆ। ਹੁਣ ਉਹ ਫਿਰ ਉਹੀ ਗੱਲ ਆ ਗਈ ਨਾ ਜੀ, ਆਹ ਇੱਕ ਰਾਗੀ ਸਿੰਘ ਸਾਡੇ ਲੋਕਲ ਆ, ਉਹ ਗੱਡੀ ਲੈ ਲਈ ਜੀ ਉਹਨੇ, ਉਹ ਕੀਰਤਨ ਕਰਦਾ ਸੀ, 10 ਸਾਲ ਹੋ ਗਏ ਉਹਨੂੰ ਇੱਕ ਗੁਰਦੁਆਰੇ। ਵੀਡੀਓ ਥੋੜ੍ਹੀ ਲੰਬੀ ਹੋਣ ਡਈ ਆ, ਸੁਣ ਲਿਓ ਜੇ ਟਾਈਮ ਲੱਗੇ ਤੁਹਾਡਾ। ਉਹ ਕਹਿੰਦਾ ਜੀ ਮੈਨੂੰ ਆਹ ਪਿਛਲੇ ਦਿਨੀਂ ਡਿਊਟੀ ਤੋਂ ਕੱਢਤਾ, ਸਾਲ 2 ਸਾਲ ਪਹਿਲਾਂ ਦੀ ਗੱਲ। ਕਿਉਂ ਕਿ ਮੈਂ ਗੱਡੀ ਤੇ ਜਾਂਦਾ ਤੇ ਪ੍ਰਧਾਨ ਨੂੰ ਚੁੱਭਦੀ ਬੜੀ ਰਹੀ ਗੱਡੀ ਮੇਰੀ। ਹੁਣ ਉਹ ਬੰਦੇ ਨੇ ਮਿਹਨਤ ਕੀਤੀ, ਉਹਦਾ ਪੈਲੀ ਬੰਨਾ ਪਿੱਛੋਂ ਸੌਖਾ ਥੋੜ੍ਹਾ, ਉਹਨੇ ਗੱਡੀ ਲੈ ਲਈ। ਇਹਦੇ ਵਿੱਚ ਗਿਲਾ ਕੀ? ਗੱਡੀ ਲੈ ਲਈਏ, ਦਿਖਾਵਾ ਲੋਕ ਕਰਦੇ ਆ ਜੀ, ਦੇਖੋ ਜੀ ਗੱਡੀ ਲੈ ਲਈ ਗ੍ਰੰਥੀ ਨੇ, ਰਾਗੀ ਸਿੰਘ ਨੇ, ਤੇ ਜੇ ਵਿਚਾਰਾ ਸਾਈਕਲ ਸਕੂਟੀ ਤੇ ਆਵੇ ਤੇ ਕੋਈ ਪੁੱਛਦਾ ਹੀ ਨਹੀਂ। ਇਹਦਾ ਤੇ ਮਿਆਰ ਸਾਡੇ ਤੋਂ ਸਟੇਟਸ ਹੀ ਬੜਾ ਛੋਟਾ। ਸੋ ਹੱਥ ਜੋੜ ਕੇ ਮੇਰੀ ਬੇਨਤੀ ਆ, ਖਾਸ ਕਰਕੇ ਉਹਨਾਂ ਨੂੰ ਜਿਨ੍ਹਾਂ ਨੂੰ ਰੱਬ ਨੇ ਇੰਨਾ ਕੁ ਧਨ ਬਖਸ਼ਿਆ ਕਿ ਉਹਨਾਂ ਦੀ ਆਪਣੀ ਜ਼ਿੰਦਗੀ ਬਹੁਤ ਵਧੀਆ ਵੈਲ ਸੈਟਲ ਹੈ, ਦਸਵੰਧ ਕੱਢਿਆ ਕਰੋ, ਆਪਣੇ ਕੋਲ ਰੱਖਿਆ ਕਰੋ। ਜਦੋਂ ਕੋਈ ਤੁਹਾਨੂੰ ਤੁਹਾਡੇ ਇਲਾਕੇ 'ਚ ਤੁਹਾਡੇ, ਦੇਖੋ ਸਾਡੇ ਰਿਸ਼ਤੇਦਾਰਾਂ ਨੇ 100-100 ਪਿੰਡ ਤੇ ਮੈਨੂੰ ਲੱਗਦਾ ਮੱਲਿਆ ਹੀ ਹੁੰਦਾ ਨਾ, ਚਲੋ 10 ਵੀ ਲਾ ਲਓ ਘੱਟੋ ਘੱਟ, ਉਹਨਾਂ ਦੇ ਅੱਗੇ ਕੁਝ ਸੰਪਰਕ 'ਚ ਪਿੰਡ ਹੁੰਦੇ ਆ ਰਿਸ਼ਤੇਦਾਰਾਂ 'ਚ, ਇੱਕ ਦੂਜੇ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਦੇ ਆਂ ਤੇ ਸਾਨੂੰ ਇਹ ਚੀਜ਼ਾਂ ਦਾ ਪਤਾ ਵੀ ਲੱਗਦਾ ਹੋਊਗਾ ਕਿ ਉਹ ਫਲਾਣੇ ਥਾਂ ਗ੍ਰੰਥੀ ਸਿੰਘ ਸੀ, ਉਹਦੇ ਨਾਲ ਇਦਾਂ ਹੋ ਗਿਆ, ਉਹ ਫਲਾਣੇ ਰਾਗੀ ਦਾ ਇਦਾਂ ਹੋ ਗਿਆ ਨਾ, ਤੇ ਉਹਨਾਂ ਦੀ ਮਦਦ ਕਰਿਆ ਕਰੋ। ਗੁਰੂ ਸਾਹਿਬ ਕਹਿੰਦੇ ਕਿਸੇ ਦਾ ਬੁਰਾ ਮੰਗਿਆਂ ਬੁਰਾ ਨਹੀਂ ਹੁੰਦਾ, ਪਰ ਭਲਾ ਕੀਤਿਆਂ ਸਾਡਾ ਭਲਾ ਜ਼ਰੂਰ ਹੁੰਦਾ। ਇਸ ਕਰਕੇ ਗੁਰੂ ਸਾਹਿਬ ਦੀ ਬਾਣੀ ਵੀ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਤੁਸੀਂ ਆਪਾਂ ਕੋਈ ਨਹੀਂ ਚਾਹੁੰਦਾ ਕਿ ਸਾਡਾ ਭਵਿੱਖ ਜਿਹੜਾ ਨਾ ਸਾਡੇ ਗੁਰਦੁਆਰਿਆਂ ਦਾ, ਸਾਡੇ ਪੰਜਾਬ ਦੇ ਵਿੱਚੋਂ ਆਪਦੇ ਜਿਹੜੇ ਉਹ ਗ੍ਰੰਥੀ ਮੁੱਕ ਜਾਣ ਤੇ ਜਿਵੇਂ ਹੋਰ ਜਿਹੜੇ ਮਹਿਕਮੇ ਆ, ਹੋਰ ਜਿਹੜੇ ਕਿੱਤੇ ਆ, ਉਹਨਾਂ ਵਿੱਚ ਪ੍ਰਵਾਸੀ ਆ ਕੇ ਆਪ ਕਾਬਜ ਹੋ ਰਹੇ ਆ, ਫਿਰ ਉਹ ਦਿਨ ਦੂਰ ਨਹੀਂ। ਵੈਸੇ ਤਾਂ 10% ਕਾਬਜ ਹੋ ਚੁੱਕੇ ਆ, ਕਾਬਜ ਨਹੀਂ ਮੈਂ ਕਹਾਂਗਾ, ਪਰ ਕਰਨ ਕੀ ਹੁਣ ਲੋਕ ਵੀ ਪਿੰਡਾਂ ਵਾਲੇ, ਕਿਉਂਕਿ ਆਪਣਾ ਮੁੰਡਾ ਕੋਈ ਆਉਣਾ ਹੀ ਨਹੀਂ ਚਾਹੁੰਦਾ ਇਸ ਫੀਲਡ ਦੇ ਵਿੱਚ। ਤੇ ਫਿਰ ਪਿੰਡ ਪਿੰਡ ਦੇ ਵਿੱਚ ਉਹ ਤਰਸਯੋਗ ਹਾਲਾਤ ਹੋ ਜਾਣਗੇ ਜਦੋਂ ਸਾਨੂੰ ਇੱਕ ਚੰਗਾ ਪੜ੍ਹਿਆ ਲਿਖਿਆ, ਇਤਿਹਾਸ ਤੋਂ ਜਾਣੂ, ਚੰਗਾ ਬੁਲਾਰਾ, ਰਹਿਤ ਬਹਿਤ ਦਾ ਧਾਰਨੀ ਗ੍ਰੰਥੀ ਲੱਭਣਾ, ਰਾਗੀ ਲੱਭਣਾ, ਪ੍ਰਚਾਰਕ ਤੇ ਕਥਾਵਾਚਕ ਲੱਭਣਾ ਔਖਾ ਹੋ ਜਿਆ ਕਰਨਾ। ਸੋ ਇਹਨਾਂ ਦੀ ਬਾਂਹ ਫੜੋ ਤੇ ਜਿਹੜੇ ਚੰਗਾ ਰੋਲ ਨਿਭਾ ਰਹੇ ਆ ਨਾ ਕਮੇਟੀਆਂ ਵਾਲੇ, ਇਹ ਵੀਡੀਓ ਉਹਨਾਂ ਲਈ ਨਹੀਂ ਸੀ, ਇਹ ਉਹਨਾਂ ਲਈ ਜਿਹੜੇ ਉਹਨਾਂ ਦਾ ਹੱਕ ਖੋਹੰਦੇ ਆ ਤੇ ਉਹਨਾਂ ਨੂੰ ਬਣਦਾ ਹੱਕ ਦਿੰਦੇ ਨਹੀਂ। ਜਿਹੜੇ ਚੰਗਾ ਕੰਮ ਕਰਦੇ ਆ ਜੀ, ਉਹਨਾਂ ਦੇ ਲਈ ਸਾਡੇ ਇਦਾਂ ਹੱਥ ਜੁੜੇ ਆ ਹਮੇਸ਼ਾ। ਉਹ ਸਾਡੇ ਸਿਰ ਦੇ ਤਾਜ ਨੇ ਕਮੇਟੀਆਂ ਵਾਲੇ, ਜਿਹੜੇ ਗ੍ਰੰਥੀ ਸਿੰਘਾਂ ਨੂੰ ਇੱਕ ਬਹੁਤ ਵਧੀਆ ਸਤਿਕਾਰ ਤੇ ਵਧੀਆ ਜ਼ਿੰਦਗੀ ਦਿੰਦੇ ਆ, ਘਰ ਪਾ ਕੇ ਉਹਨਾਂ ਨੂੰ ਸਹੂਲਤਾਂ, ਜਿਵੇਂ ਮੈਂ ਪਿਛਲੇ ਦਿਨੀਂ ਵੀਡੀਓ ਪਾਈ, ਗੱਡੀ ਤੱਕ ਦਿੱਤੀ NRI ਵੀਰਾਂ ਨੇ, ਹੈ ਨਾ। ਇਹ ਉਹਨਾਂ ਲਈ ਨਹੀਂ ਆ, ਪਰ ਜਿਹੜੇ ਇੱਦਾਂ ਦਾ ਸਿਸਟਮ ਕਰਦੇ ਪਏ ਆ, ਆਹ ਹਾਲਾਤ ਬਣਾ ਰਹੇ ਆ ਗ੍ਰੰਥੀਆਂ ਦੀ, ਪ੍ਰਚਾਰਕਾਂ ਦੀ, ਰਾਗੀ ਸਿੰਘਾਂ ਦੀ, ਇਹਨਾਂ ਦੀ ਬਾਂਹ ਫੜੋ। ਕਿਰਪਾ ਕਰਕੇ ਬੇਨਤੀ ਆ, ਨਹੀਂ ਤਾਂ 5-10 ਸਾਲ ਬਾਅਦ ਪਛਤਾਵੇ ਤੋਂ ਇਲਾਵਾ ਸਿੱਖ ਕੌਮ ਕੋਲ ਕੁਝ ਨਹੀਂ ਜੇ ਬਚਣਾ। ਇਹ ਗੱਲ ਨੋਟ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।